ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਦੀਨਾ ਨਗਰ ਵਿਖੇ ਪਿਛਲੇ 3 ਦਿਨ ਦੀਆਂ ਗੱਲਾਂ ਦਾ ਜ਼ਿਕਰ ਕੀਤਾ। ਉਹ ਦੀਨਾ ਨਗਰ ਵਿਖੇ ਇੱਕ ਓਵਰ ਬ੍ਰਿਜ ਦਾ ਉਦਘਾਟਨ ਕਰਨ ਪਹੁੰਚੇ ਸਨ, ਜਿਸ ਦੇ ਉੱਪਰ ਪੰਜਾਬ ਸਰਕਾਰ ਨੇ 51.74 ਕਰੋੜ ਰੁਪਏ ਖਰਚ ਕੀਤੇ ਹਨ।
ਜਿਸ ਨੂੰ ਕਦੀ ਸਰਕਾਰੇ ਖਾਲਸਾ ਦੀ ਗਰਮੀਆਂ ਦੀ ਰਾਜਧਾਨੀ ਕਿਹਾ ਜਾਂਦਾ ਸੀ, ਉਸ ਇਤਿਹਾਸਕ ਸ਼ਹਿਰ ਦੀਨਾ ਨਗਰ ਤੋਂ ਮਾਣਯੋਗ ਮੁੱਖ ਮੰਤਰੀ ਜੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਵਿਕਾਸ ਕ੍ਰਾਂਤੀ ਵੱਲ ਪੰਜਾਬ ਸਰਕਾਰ ਦੇ ਜਿਹੜੇ ਵਾਧੇ ਕਦਮ ਨੇ, ਉਹਨਾਂ ਨੂੰ ਹੋਰ ਵਧਾਇਆ ਏ।
ਰੁਪਈਏ ਦੀ ਲਾਗਤ ਪੰਜਾਬ ਸਰਕਾਰ ਦੀ, ਟੋਟਲ ਫੰਡਿੰਗ ਪੰਜਾਬ ਸਰਕਾਰ ਦੀ ਹੈ। ਇਹ ਜਿਹੜਾ ਰੇਲਵੇ ਓਵਰਬ੍ਰਿਜ ਬਣਿਆ, ਇਹ ਸਰਕਾਰਾਂ ਦਾ ਫਰਜ਼ ਬਣਦਾ, ਇਹ ਕੋਈ ਆਸਾਨ ਨਹੀਂ ਹੈਗਾ, ਇਹ ਫਰਜ਼ ਹੈ ਕਿ ਲੋਕਾਂ ਨੂੰ ਸਹੂਲਤਾਂ ਮਿਲਣ। ਕਿਤੇ ਕੋਈ ਓਵਰਬ੍ਰਿਜ, ਕਿਤੇ ਅੰਡਰਬ੍ਰਿਜ, ਕਿਤੇ ਕੋਈ ਹੋਰ ਸਹੂਲਤ ਹੋਵੇ ਤਾਂ ਸਰਕਾਰ ਦਾ ਫਰਜ਼ ਬਣਦਾ ਕਿ ਦੇਵੇ। ਮੈਂ ਪਿਛਲੇ 3 ਦਿਨ ਦੀਆਂ ਗੱਲਾਂ ਤੁਸੀਂ ਗਿਣ ਲਓ, ਪਿਛਲੇ 3 ਦਿਨ ਦੀਆਂ। ਪਰਸੋਂ ਮੈਂ ਮਾਲਵਾ ਨਹਿਰ ਦਾ ਜਾਇਜ਼ਾ ਲੈਣ ਗਿਆ ਸੀ, ਜਿਹੜੀ ਹਰੀਕੇ ਪੱਤਣ ਤੋਂ ਗਿੱਦੜਬਾਹੇ ਲੰਬੀ ਦੇ ਪਿੰਡਾਂ ਤੱਕ ਬਣੂਗੀ, 149 ਕਿਲੋਮੀਟਰ। ਪਰਸੋਂ ਮਾਲਵਾ ਨਹਿਰ ਦਾ ਜਾਇਜ਼ਾ ਲੈ ਕੇ ਉਹਦਾ ਕੰਮ ਸ਼ੁਰੂ ਕੀਤਾ। ਕੱਲ 58 ਅਤੀ ਆਧੁਨਿਕ ਐਂਬੂਲੈਂਸ ਦਾ ਉਹਨਾਂ ਨੂੰ ਹਰੀ ਝੰਡੀ ਦੇ ਕੇ ਸਿਹਤ ਮਹਿਕਮੇ ਨੂੰ ਸਮਰਪਿਤ ਕੀਤੀਆਂ ਨੇ। ਅੱਜ ਆ ਰੇਲਵੇ ਓਵਰ ਬ੍ਰਿਜ ਉਦਘਾਟਨ ਕਰ ਰਹੇ ਹਾਂ। ਕਿਤੇ ਸਕੂਲਾਂ ਦੇ ਉਦਘਾਟਨ ਹੋ ਰਹੇ ਨੇ, ਕਿਤੇ ਹਸਪਤਾਲਾਂ ਦੇ ਉਦਘਾਟਨ ਹੋ ਰਹੇ ਨੇ, ਕਿਤੇ ਮੁਹੱਲਾ ਕਲੀਨਿਕਾਂ ਦੇ, ਆਮ ਆਦਮੀ ਕਲੀਨਿਕਾਂ ਦੇ ਉਦਘਾਟਨ ਹੋ ਰਹੇ ਨੇ, ਕਿਤੇ ਨਿਯੁਕਤੀ ਪੱਤਰ ਵੰਡ ਸਮਾਰੋਹ ਹੋ ਰਹੇ ਨੇ, ਨੌਕਰੀਆਂ ਮਿਲ ਰਹੀਆਂ ਨੇ। ਇਹੋ ਜਿਹੇ ਫੰਕਸ਼ਨ ਪਹਿਲਾਂ ਪੰਜਾਬ 'ਚੋਂ ਬੰਦ ਹੋ ਗਏ ਸੀ। ਪਹਿਲਾਂ ਕਿਤੇ ਸੁਣਿਆ ਸੀ ਵੀ 5000 ਨੌਕਰੀਆਂ ਦੇਣੀਆਂ, ਉਹਦਾ ਸਮਾਰੋਹ ਹੈ? ਨਾ, ਭੁੱਲ ਹੀ ਗਏ ਸੀ। ਉਹ ਆਪਦੇ ਪਰਿਵਾਰਾਂ ਨੂੰ ਪਾਲਣ ਲੱਗ ਗਏ ਸੀ, ਪੰਜਾਬ ਦੇ ਲੋਕਾਂ ਨੂੰ ਭੁੱਲ ਗਏ ਸੀ। ਸੋ ਇਸ ਕਰਕੇ ਮੈਂ ਤੁਹਾਡੇ ਕੋਲੇ ਆਇਆ ਕਿ ਛੋਟੀ ਛੋਟੀ ਬੂੰਦ ਬੂੰਦ ਨਾਲ ਸਮੁੰਦਰ ਭਰਦਾ।
ਮਾਲ ਵਿਭਾਗ ਦੇ ਨਾਲ ਰਲ ਕੇ ਤੋਂ ਇਨਕਰੋਚਮੈਂਟ ਕਰ ਲਈ ਗਈ ਸਰ। ਸਰ, ਕਾਈਂਡਲੀ ਜੇਕਰ ਉਹ ਜਿਹੜਾ ਸਾਡਾ ਮਾਨ ਸਨਮਾਨ ਆ ਦੀਨਾ ਨਗਰ ਦਾ ਸਰ, ਉਹਦੇ ਵੱਲ ਵੀ ਧਿਆਨ ਦੇਣਾ ਸਰ ਲੋੜ ਹੈ ਸਰ। ਕਰਦੀ ਹੈ ਸਾਡੇ ਸਤਿਕਾਰਯੋਗ ਮੁੱਖ ਮੰਤਰੀ ਸਾਹਿਬ ਦਾ ਕਿ ਜਿਨ੍ਹਾਂ ਨੇ ਅੱਜ ਆਪਣੇ ਕਰ ਕਮਲਾਂ ਦੇ ਨਾਲ ਇਹ ਫਲਾਈਓਵਰ ਦਾ ਉਦਘਾਟਨ ਕੀਤਾ ਹੈ। ਤੁਹਾਡਾ ਸਾਰਿਆਂ ਦਾ ਧੰਨਵਾਦ ਸਰ।
ਬਹੁਤ ਬਹੁਤ ਧੰਨਵਾਦ ਸਰ।